ਚੋਣਾਂ ਦੇ ਮਾਹੌਲ ਦੇ ਵਿੱਚ ਜਿੱਥੇ ਕਿ ਪੰਜਾਬ ਪੁਲਿਸ ਹਰ ਪਾਸੇ ਬੜੀ ਅਲਰਟ ਹੈ, ਇਸ ਦਰਮਿਆਨ ਰਾਤ ਪੰਜਾਬ ਦੇ ਮਸ਼ਹੂਰ ਗਾਇਕ ਸਲੀਮ ਦੇ ਘਰ ਹੋ ਗਈ ਚੋਰੀ। ਮੈਨੇਜਰ ਦੇ ਦੱਸਣ ਮੁਤਾਬਕ ਚੋਰ ਕੁਝ ਕੈਸ਼ ਤੇ ਪੇਪਰ ਲੈ ਕੇ ਫਰਾਰ ਹੋ ਗਏ। ਕਈ ਵਾਰੀ ਪੁਲਿਸ ਨੂੰ ਫੋਨ ਕਰਨ ਤੇ ਵੀ ਪੁਲਿਸ ਬਹੁਤ ਲੇਟ ਪਹੁੰਚੀ।
ਤੇ ਥੋੜਾ ਜਿਹਾ ਐਡਵਾਂਸ ਸੀਗਾ।
ਅੱਛਾ ਜੀ।
ਟੋਕਨ ਮਨੀ ਸੀਗੀ। ਗੱਡੀ ਆ ਭਾਜੀ ਦੋ ਚਾਲੀ ਤੇ ਆਏ ਆ ਤੇ ਦੋ ਪਚਵੰਜਾ ਤੱਕ ਚਲੇ ਗਏ ਆ।
ਕਿੰਨੇ?
ਕਲਰ ਦੀ ਹਾਂ, ਮੈਂ ਤੁਹਾਨੂੰ ਵੀਡੀਓ ਦੇ ਦਿੰਦਾ, ਉਹਦੇ ਵਿੱਚ ਵੀਡੀਓ ਚ ਹੈਗਾ ਪ੍ਰੋਪਰ।
ਐਕਟਿਵਾ ਤੇ ਆਏ ਆ?
ਆਫਿਸ ਹੈ ਤਾਂ ਇਸ ਕਰਕੇ ਪ੍ਰੋਗਰਾਮ ਤੇ ਵੀ ਮੁੰਡੇ ਆਉਂਦੇ ਆ, ਸਾਹਮਣੇ ਗੈਸਟ ਰੂਮ ਆ ਤੇ ਕੱਲ ਪ੍ਰੋਗਰਾਮ ਨਹੀਂ ਸੀਗਾ।
ਸਰ, ਕੈਮਰੇ ਵਗੈਰਾ ਲੱਗੇ ਹੋਏ ਜੀ?
ਕੈਮਰੇ ਰੈਨੋਵੇਸ਼ਨ ਚੱਲ ਰਹੀ ਹੈ, ਇੰਸਟਾਲ ਕੀਤੇ ਨਹੀਂ ਹੈ, ਕਹਿ ਨਹੀਂ ਸਕਦੇ, ਪਰ ਵੀਡੀਓ ਚ ਆਇਆ ਤੁਸੀਂ ਉਹਦੇ ਚ ਦੇਖ ਦੋ ਬੰਦੇ ਆਏ।
ਵੀਡੀਓ 'ਚ ਕਿੰਨੇ ਵਿਅਕਤੀ ਆ ਰਹੇ?
ਵੀਡੀਓ ਦਿਖਾ ਦੀ ਦਿਖਾਓਗੇ?
ਮੈਂ ਦਿਖਾ ਦਿੰਦਾ।
ਕਿੰਨੇ ਕੀ ਲੱਗਦੀ ਸੀ ਲੋਕਰ ਦੇ ਵਿੱਚ ਭਾਈ, ਪਤਾ ਕੁਛ?
ਲੋਕਰ ਵੀ ਇੱਕ ਤਾਂ ਐਡਵਾਂਸ ਹੀ ਸੀਗਾ, ਬਾਕੀ ਪੇਪਰ ਸੀਗੇ ਮੇਰੇ ਕਾਫੀ ਜ਼ਰੂਰੀ।
ਡਾਕੂਮੈਂਟ ਸੀ, ਗੋਲਡ ਵੀ ਸੀਗਾ ਭਾਈ ਦਾ।
ਤੇ ਪੁਲਿਸ ਨੂੰ ਫੋਨ ਕੀਤਾ ਗਿਆ ਭਾਈ?
ਕਾਫੀ ਟਾਈਮ ਹੋ ਗਿਆ ਭਈਆ। ਆਹ ਐਕਟਿਵਾ ਤੇ ਆਉਂਦੇ ਆ।
ਸੋ ਆਹ ਦੇਖੋ ਜੀ, ਐਕਟਿਵਾ ਦੇ ਵਿੱਚ ਫੇਸ ਕਵਰ ਕੀਤਾ ਹੋਇਆ ਹੈ ਤੇ ਰਾਤ ਦਾ ਸਮਾਂ ਹੈ, ਕਾਫੀ ਦੇਰ ਰਾਤ ਦਾ।
ਹਾਂ, ਮੁੰਡੇ ਦੋ, ਇਹਨੇ ਕੈਮਰਾ ਕੈਮਰੇ ਦਾ ਮੂੰਹ ਵੀ ਅਲੱਗ- ਦੂਸਰੇ ਪਾਸੇ ਕਰਤਾ ਛਾਲ ਮਾਰ ਕੇ ਨਾ।
ਕੈਮਰਾ ਵੀ ਘੁਮਾਤਾ ਹੀ ਉਹਨਾਂ।
ਹਾਂਜੀ, ਪਰ ਉਹ ਕੈਮਰੇ ਇੰਸਟਾਲ ਨਹੀਂ ਹੋਏ ਹਲੇ, ਪਰ ਸਾਹਮਣੇ ਵਾਲਿਆਂ ਦੇ ਸਾਡੇ ਲੱਗੇ ਆ, ਉਹਦੇ ਤੋਂ ਇਹ ਵੀਡੀਓ ਆਈ ਹੈ। ਭਾਜੀ, ਅਸੀਂ ਤਾਂ ਆਪਣੇ ਆਪ ਨੂੰ ਸੇਫ ਸਮਝਦੇ ਕਿ ਯਾਰ ਆਫਿਸ ਅਸੀਂ ਬਾਹਰ ਨਹੀਂ ਬਣਾਇਆ ਕਿ ਇੱਥੇ ਘਰੇ ਹੀ ਆਪਣੇ, ਚਲੋ ਇੱਧਰ ਸੇਫ ਹੈ, ਪਰ ਅਸੀਂ ਇਹ ਅੱਜ ਪਤਾ ਲੱਗਿਆ ਕਿ ਆਪਾਂ ਇੱਥੇ ਵੀ ਸੇਫ ਨਹੀਂ।
ਸਰ, ਪੁਲਿਸ ਕੀ ਦੇ ਦੇ ਘੰਟਾ ਹੋ ਗਿਆ, ਪੁਲਿਸ ਨਹੀਂ ਪਹੁੰਚੀ, ਵਜ੍ਹਾ ਕੀ?
ਭਾਜੀ, ਉਹਨਾਂ ਦੀ ਕਾਰਗੁਜ਼ਾਰੀ।
ਕਰੋਗੇ?
ਪਿੱਛੇ ਖੜੇ ਸੀ ਜੀ।
ਦੋ ਜਣੇ ਆ ਭਈਆ। ਮੈਂ ਤੁਹਾਡੇ ਨਾਲ ਹੀ ਐਂਟਰ ਕੀਤਾ। ਮੈਂ ਜਦੋਂ ਮੁੰਡਾ ਆਇਆ, ਮੈਂ ਉਹਨੂੰ ਕਹਿੰਦਾ ਤੂੰ ਬਾਹਰ ਹੀ ਖੜ ਜਾ ਜੀ, ਪੁਲਿਸ ਦੀ ਵੇਟ।
ਮਤਲਬ ਕਿ ਹਜੇ ਤੁਹਾਨੂੰ ਪ੍ਰੋਪਰ ਕੁਝ ਨਹੀਂ ਪਤਾ ਕਿ ਹੋਰ ਕਿੰਨਾ ਕੁ ਨੁਕਸਾਨ ਹੋਇਆ, ਕਿੰਨਾ ਕੁ।
ਮੇਰੀਆਂ ਦੋ ਚੀਜ਼ਾਂ ਸੀਗੀਆਂ ਜਿਹੜੀਆਂ ਉਹ ਨਹੀਂ ਹੈ, ਬਾਕੀ ਹੁਣ ਦੇਖ ਕੇ ਪਤਾ ਲੱਗੂਗਾ।
ਇੱਥੇ ਵੀ ਭਾਜੀ
ਇੱਥੇ ਰਹਿੰਦੇ ਕੌਣ ਵੈਸੇ? ਆਪ ਕੌਣ ਰਹਿੰਦਾ ਇੱਥੇ? ਤੁਸੀਂ ਰਹਿੰਦੇ ਹੋ?
ਆਹ ਮੁੰਡਾ ਹੁੰਦਾ ਜੀ, ਇਹ ਆਇਆ ਸੀ ਦਸ ਵਜੇ।
ਦੇਖਿਆ ਖੁੱਲਾ, ਮੈਂ ਜਿੰਦਾ ਉੱਥੇ ਡਿੱਗਿਆ ਪਿਆ ਸੀ। ਭਾਜੀ ਨੂੰ ਬੈਲ ਮਾਰੀ ਇਹਨਾਂ ਦੇ ਘਰੇ ਤੇ ਮਣੀ ਭਾਜੀ ਆਏ ਬਾਹਰ, ਦੇਖਿਆ ਅੰਦਰ ਵੜ ਕੇ ਸਾਰਾ ਟੁੱਟਾ ਪਿਆ। ਫਿਰ ਜੋਸ਼ ਭਾਈ ਨੂੰ ਫੋਨ ਕੀਤਾ।
ਤੁਸੀਂ ਕਿੱਥੇ ਰਹਿੰਦੇ ਭਾਜੀ?
ਮੈਂ ਭਾਜੀ ਨਾਨੀ ਘਰ ਆ ਮੇਰਾ ਬੈਕ ਸਾਈਡ ਵਾਲੇ।
ਅੱਛਾ ਜੀ।
ਤੇ ਜੋਸ਼ ਭਾਈ ਨੂੰ ਫੋਨ ਕੀਤਾ, ਭਾਜੀ ਫਟਾਫਟ ਆਏ ਫਿਰ ਉਦੋਂ ਹੀ। ਤੇ ਭਾਈ ਨੇ ਦੇਖਿਆ ਸਾਰਾ ਕੁਝ ਹੈ ਹੀ ਨਹੀਂ।
ਜੋਜੀ, ਤਾਂ ਕਿਸੇ ਦੇ ਕੋਈ ਸ਼ੱਕ ਜਾਂ ਕੋਈ ਇਦਾਂ ਦੀ ਕੋਈ ਲੱਗਦੀ ਗੱਲਬਾਤ ਜੀ?
ਦੋ ਵਿਅਕਤੀ।
ਪੁਲਿਸ ਨੂੰ ਕਿੰਨੀ ਦੇਰ ਪਹਿਲਾਂ ਸੂਚਿਤ ਕੀਤਾ ਤੁਸੀਂ?
ਘੰਟਾ ਹੋ ਗਿਆ ਵੀ।
ਦੇਖੋ ਜੀ, ਘੰਟਾ ਹੋ ਗਿਆ, ਪੁਲਿਸ
ਕਰੋਗੇ ਸਰ ਇੱਕ ਲਾਈਵ ਚੱਲਦੀ ਕਾਲ ਕਰੋਗੇ?
ਨਹੀਂ, ਲਾਈਵ ਕਰੋਗੇ ਕਾਲ?
ਵੇਟਿੰਗ ਹੈ, ਕਾਲ ਵੇਟਿੰਗ ਹੈ, ਮੈਂ ਕਰੀ ਜਾਂਦਾ।
ਨਹੀਂ, ਪੀਸੀਆਰ ਇੱਕ ਸੌ ਬਾਰਾਂ ਦੇ ਫੋਨ ਕੀਤਾ।
ਨੂੰ ਥਾਣੇ ਤੋਂ ਕਾਲ ਆਈ ਸੀਗੀ ਉਹਨਾਂ ਨਾਲ ਵੀ ਗੱਲ ਹੋਈ, ਕਹਿੰਦੇ ਆ ਰਹੇ ਆ ਜੀ, ਤੇ ਉਸ ਤੋਂ ਹਾਲੇ ਤੱਕ
ਜੀ,
ਕਰੋਗੇ ਸਰ ਥਾਣੇ?
ਵੀਹ ਮਿੰਟ ਹੋ ਗਏ ਆ ਤੁਹਾਡੇ ਸਾਹਮਣੇ।
ਭਾਜੀ, ਕੀ ਲੱਗਦਾ ਕਿ ਕਿਉਂ ਇੰਨੀ ਲਾਪਰਵਾਹੀ ਵਰਤੀ ਜਾ ਰਹੀ ਹੈ ਪੁਲਿਸ?
ਨੋ ਕਮੈਂਟਸ ਭਾਜੀ ਉਹਦੇ ਬਾਰੇ। ਮੈਨੂੰ ਪਹਿਲੀ ਵਾਰੀ ਸਾਡਾ ਵਾਹ ਪਿਆ ਆ, ਅਸੀਂ ਤਾਂ ਹਨਾ ਕਾਲ ਕਰਤੀ, ਜੋ ਸਾਡਾ ਬਣਦਾ ਸੀ ਫਰਜ਼ ਸੀ ਪੁਲਿਸ ਨੂੰ ਸੌ ਨੰਬਰ ਤੇ ਵੀ ਕਰਤੀ ਸੀ, ਔਰ ਮੈਨੂੰ ਥਾਣਾ ਇੰਚਾਰਜ ਛੇ ਨੰਬਰ ਦਾ ਫੋਨ ਵੀ ਆ ਗਿਆ ਸੀਗਾ, ਉਹਨਾਂ ਨੂੰ ਵੀ ਦੱਸਤਾ ਸੀ ਸਾਰੀ ਡਿਟੇਲ।
ਪੀਸੀਆਰ ਨੂੰ ਵੀ ਕੀਤੀ ਕਾਲ ਤੁਸੀਂ?
ਨਹੀਂ, ਪੀਸੀਆਰ।
ਸਰ, ਤੁਸੀਂ ਇਹ ਇਹ, ਸਲੀਮ ਜੀ ਦੇ ਮੈਨੇਜਰ ਹੋ?
ਮੈਨੇਜਰ ਹਾਂ ਭਾਜੀ।
ਸਰ, ਕੀ ਨਾਮ?
ਦੁਬਾਰਾ
ਸ਼ੁਭ ਨਾਮ ਜੀ?
ਅਭਿਸ਼ੇਕ ਹੈ ਜੀ, ਜੋਸ਼ ਕਹਿੰਦੇ ਉਦਾਂ।
ਜੀ।
ਮੈਨੂੰ ਬਾਈ ਸਾਲ ਹੋ ਗਏ ਭਾਜੀ।
ਜੀ ਜੀ।
ਤੁਹਾਨੂੰ ਭਾਜੀ ਕਿੰਨੇ ਵਜੇ ਇਤਲਾਹ ਹੋਈ ਸੀ? ਤੁਹਾਨੂੰ ਕਿੱਦਾਂ ਪਤਾ ਲੱਗਾ?
ਮੈਨੂੰ ਸਵਾ ਕੁ ਦਸ, ਸਾਢੇ ਕੁ ਦਸ ਫੋਨ ਆ ਮੁੰਡੇ ਦਾ, ਹਾਂ, ਮੇਰੇ ਮੁੰਡੇ ਦਾ।
ਸਵੇਰੇ। ਗਵਾਂਢੀਆਂ ਦਾ ਫੋਨ ਆਇਆ ਸੀ?
ਅਹ ਉਹ ਪ- ਅਹ ਜਿਹੜਾ ਮੁੰਡਾ ਇੱਥੇ ਸ਼ਾਪ ਇੱਥੇ ਹੁੰਦਾ ਮੇਰਾ ਆਫਿਸ, ਉਹਦਾ ਫੋਨ ਆ, ਉਹ ਦਸ ਵਜੇ ਆਉਂਦਾ।
Yes,
ਉਹਨੇ ਫਿਰ ਸਾਡੇ ਨਾਲ ਘਈ ਸਾਹਿਬ ਆ, ਉਹਨਾਂ ਨੂੰ ਜਾ ਕੇ ਦੱਸਿਆ।
ਅੱਛਾ, ਤਾਲਾ ਪਹਿਲੇ ਟੁੱਟਾ ਹੋਇਆ ਸੀ?
ਆਹ ਤਾਲਾ ਟੁੱਟਾ ਹੋਇਆ, ਬਾਹਰਲਾ ਮੇਨ ਗੇਟ ਟੁੱਟਾ ਹੋਇਆ।
ਠੀਕ ਹੈ।
ਉਹਨੂੰ ਉੱਥੇ ਪਤਾ ਲੱਗਿਆ ਕਿ ਲੋਕ ਟੁੱਟਾ ਹੋਇਆ, ਉਹ ਖੁੱਲਿਆ ਨਹੀਂ, ਟੁੱਟ ਕੇ ਸਾਈਡ ਤੇ ਸਿੱਟਿਆ ਹੋਇਆ ਸੀ। ਜੰਪ ਮਾਰ ਕੇ ਭਾਜੀ, ਤੁਹਾਨੂੰ ਮੈਂ ਵੀਡੀਓ ਦੇ ਦੂੰਗਾ, ਤੁਸੀਂ ਦੇਖਿਓ। ਕੈਮਰਾ ਸ਼ਾਇਦ ਉਹਨੂੰ ਨਹੀਂ ਪਤਾ ਕਿ ਚੱਲ ਰਹੀ ਹੈ ਕਿ ਨਹੀਂ ਚੱਲ ਰਹੀ। ਉਹਦੇ ਵਾਸਤੇ ਉਹ ਕੈਮਰਾ ਹੀ ਸੀ, ਉਹਨੇ ਉਹ ਜੰਪ ਮਾਰ ਕੇ ਸਾਈਡ ਤੇ ਕੀਤਾ।
ਸਰ, ਵੀਡੀਓ ਤੁਸੀਂ ਫੋਨ ਵਗੈਰਾ ਦੇ ਵਿੱਚ ਉਹ ਸੇਵ ਨਹੀਂ ਕੀਤੀ ਵੀਡੀਓ? ਜੇ ਹੈ ਤਾਂ ਦਿਖਾ ਦੇਣਾ ਸਰ ਵੀਡੀਓ ਫੁਟੇਜ ਜਿਹੜੀ ਹੈਗੀ ਆ।
ਸੋ ਸੀਸੀਟੀਵੀ ਵੀਡੀਓ ਵੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਸੀਸੀਟੀਵੀ ਵੀਡੀਓ ਹੈ ਜਿਸ ਵਿੱਚ ਵਿਅਕਤੀ ਜਿਹੜੇ ਅੰਦਰ ਵੜੇ ਆ।
ਤਸਵੀਰਾਂ, ਬ੍ਰਾਈਟਨੈਸ ਵਧਾ ਦਿਓ ਸਰ ਇਹਦੀ।
ਜੋਸ਼ ਭਾਈ, ਬ੍ਰਾਈਟਨੈਸ ਮਾੜੀ ਹੋਰ।
ਭਾਜੀ, ਉਹ ਰਾਤ ਦਾ ਵਿਜ਼ਨ ਹੈ ਨਾ, ਇੱਕ ਮਿੰਟ ਮੈਂ
ਸੋ ਲਗਾਤਾਰ ਜਿਹੜੀਆਂ
ਹੁਣ ਦਿਖਾਓ ਸਰ।
ਵਿਜ਼ਨ ਰਾਤ ਦਾ ਹੈ, ਤਾਂ ਕਰਕੇ ਮੈਂ
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।